ਬੇਨਤੀ ਕਰਦਾ ਹੈ ਸਮਾਜ ਸੇਵੀ ਸੰਸਥਾਵਾਂ ਨੂੰ ਆਪਣੇ ਪ੍ਰਚਾਰਕ ਸ਼੍ਰੇਣੀ ਨੂੰ ਕਿਸਾਨ ਆਗੂਆਂ ਨੂੰ ਕਿਸਾਨ ਜਥੇਬੰਦੀਆਂ ਨੂੰ ਕਿ ਆਪਣੇ ਗੁੱਸੇ ਗਿਲੇ ਛੱਡ ਕੇ ਆਓ ਇਹਨਾਂ ਪਰਾਵਾਂ ਦਾ ਸਾਥ ਦਿਈਏ ਇਸ ਮੋਰਚੇ ਨੂੰ ਉਵੇਂ ਹੀ ਫਤਿਹ ਕਰੀਏ ਜਿਵੇਂ ਪਹਿਲਾਂ ਫਤਿਹ ਕੀਤੇ ਨੇ ਮੰਨ ਲਓ ਕਿ ਤੁਸੀਂ ਸੋਚਦੇ ਹੋਗੇ ਕਿ ਡੱਲੇਵਾਲ ਨੇ ਕਿਹੜਾ ਮਰਨਾ ਜੇ ਮਰ ਗਿਆ ਆਪਣੀ ਜਾਨ ਦੀ ਬਾਜ਼ੀ ਲਾ ਗਿਆ ਉਹਦੇ ਭੋਗ ਤੇ ਜਾ ਕੇ ਕਿਹੜੇ ਸ਼ਬਦ ਕਹੋਗੇ ਕਿਹੜਾ ਮੂੰਹ ਲੈ ਕੇ ਜਾਓਗੇ ਉੱਥੇ ਉਸ ਵਕਤ ਤੁਹਾਡੇ ਤੋਂ ਪਛਤਾਵਾ ਹੋਊ ਕਾਸ਼ ਅਸੀਂ ਪਹਿਲਾਂ ਚਲੇ ਜਾਂਦੇ ਤੇ ਡਲੇਵਾਲ ਸਾਹਿਬ ਦੇ ਮਨ ਚੇ ਹੋਊ ਮਰਨ ਤੋਂ ਪਹਿਲਾਂ ਕਾਸ਼ ਇਸ ਮੋਰਚੇ ਨੂੰ ਫਤਿਹ ਕਰਕੇ ਮਰਦਾ ਚੰਗੀ ਗੱਲ ਸੀ ਅਦਵਿਚਾਲੇ ਛੱਡ ਕੇ ਜਾਨ ਜਾ ਰਹੀ ਇਸ ਲਈ ਮਰਨ ਤੋਂ ਬਾਅਦ ਸ਼ਹੀਦ ਸੱਚਖੰਡ ਵਾਸੀ ਸਵਰਗ ਵਾਸੀ ਕਹਿਣ ਦਾ ਕੋਈ ਫਾਇਦਾ ਨਹੀਂ ਆਉ ਜਿਉਂਦੇ ਜੀ ਯਤਨ ਕਰੀਏ ਆਪਾਂ ਸਿਰ ਜੋੜੀਏ ਤੇ ਬੇਨਤੀ ਕਰਦਾ ਹਾਂ ਸਮਾਜ ਸੇਵੀ ਸੰਸਥਾਵਾਂ ਨੂੰ ਆਪਣੇ ਪ੍ਰਚਾਰਕ ਸ਼੍ਰੇਣੀ ਨੂੰ ਕਿਸਾਨ ਆਗੂਆਂ ਨੂੰ ਕਿਸਾਨ ਜਥੇਬੰਦੀਆਂ ਨੂੰ ਕਿ ਆਪਣੇ ਗੁੱਸੇ ਗਿਲੇ ਛੱਡ ਕੇ ਔ ਉਹ ਇਨਪ੍ਰਾਵਾਂ ਦਾ ਸਾਥ ਦੇਈਏ ਇਸ ਮੋਰਚੇ ਨੂੰ ਉਵੇਂ ਫਤਿਹ ਕਰੀਏ ਜਿਵੇਂ ਪਹਿਲਾਂ ਫਤਿਹ ਕੀਤੇ ਨੇ ਮੰਨ ਲਓ ਕਿ ਤੁਸੀਂ ਸੋਚਦੇ ਹੋਗੇ ਕਿ ਡੱਲੇਵਾਲ ਨੇ ਕਿਹੜਾ ਮਰਨਾ ਹੈ ਜੇ ਮਰ ਗਿਆ ਆਪਣੀ ਜਾਨ ਦੀ ਬਾਜੀ ਲਾ ਗਿਆ ਉਹਦੇ ਭੋਗ ਤੇ ਜਾ ਕੇ ਕਿਹੜੇ ਸ਼ਬਦ ਕਹੋਗੇ ਕਿਹੜਾ ਮੂੰਹ ਲੈ ਕੇ ਜਾਓਗੇ ਉੱਥੇ ਉਸ ਵਕਤ ਤੁਹਾਡੇ ਤੋਂ ਪਛਤਾਵਾ ਹੋਊ ਕਾਸ਼ ਅਸੀਂ ਪਹਿਲਾਂ ਚਲੇ ਜਾਂਦੇ ਤੇ ਡੱਲੇਵਾਲ ਸਾਹਿਬ ਦੇ ਮੰਚੇ ਹੋਊ ਮਰਨ ਤੋਂ ਪਹਿਲਾਂ ਕਾਸ਼ ਇਸ ਮੋਰਚੇ ਨੂੰ ਫਤਿਹ ਕਰਕੇ ਮਰਦਾ ਚੰਗੀ ਗੱਲ ਸੀ ਅਦਵਿਚਾਲੇ ਛੱਡ ਕੇ ਜਾਣ ਜਾ ਰਹੀ ਹੈ ਇਸ ਲਈ ਮਰਨ ਤੋਂ ਬਾਅਦ ਸ਼ਹੀਦ ਸੱਚਖੰਡ ਵਾਸੀ ਸਵਰਗ ਵਾਸੀ ਕਹਿਣ ਦਾ ਕੋਈ ਫਾਇਦਾ ਨਹੀਂ ਆਓ ਜਿਉਂਦੇ ਜੀ ਯਤਨ ਕਰੀਏ ਆਪਾਂ ਸਿਰ ਜੋੜੀਏ ਬੇਨਤੀ ਕਰਦਾ ਹਾਂ ਸਮਾਜ ਸੇਵੀ ਸੰਸਥਾਵਾਂ ਨੂੰ ਆਪਣੇ ਪ੍ਰਚਾਰਕ ਸ਼੍ਰੇਣੀ ਨੂੰ ਕਿਸਾਨ ਆਗੂਆਂ ਨੂੰ ਕਿਸਾਨ ਜਥੇਬੰਦੀਆਂ ਨੂੰ ਕਿ ਆਪਣੇ ਗੁੱਸੇ ਗਿਲੇ ਛੱਡ ਕੇ ਆਓ ਇਹਨਾਂ ਪਰਾਵਾਂ ਦਾ ਸਾਥ ਦਿਈਏ ਇਸ ਮੋਰਚੇ ਨੂੰ ਉਵੇਂ ਹੀ ਫਤਿਹ ਕਰੀਏ ਜਿਵੇਂ ਪਹਿਲਾਂ ਫਤਿਹ ਕੀਤੇ ਨੇ ਮੰਨ ਲਓ ਕਿ ਤੁਸੀਂ ਸੋਚਦੇ ਹੋਗੇ ਕਿ ਡੱਲੇਵਾਲ ਨੇ ਕਿਹੜਾ ਮਰਨਾ ਚੇ ਮਰ ਗਿਆ ਆਪਣੀ ਜਾਨ ਦੀ ਬਾਜ਼ੀ ਲਾ ਗਿਆ ਉਹਦੇ ਭੋਗ ਤੇ ਜਾ ਕੇ ਕਿਹੜੇ ਸ਼ਬਦ ਕਹੋਗੇ ਕਿਹੜਾ ਮੂੰਹ ਲੈ ਕੇ ਜਾਓਗੇ ਉੱਥੇ ਉਸ ਵਕਤ ਤੁਹਾਡੇ ਤੋਂ ਪੁਛਤਾਵਾ ਹੋਊ ਕਾਸ਼ ਅਸੀਂ ਪਹਿਲਾਂ ਚਲੇ ਜਾਂਦੇ ਤੇ ਡੱਲੇਵਾਲ ਸਾਹਿਬ ਦੇ ਮਨ ਚੇ ਹੋਊ ਮਰਨ ਤੋਂ ਪਹਿਲਾਂ ਕਾਸ਼ ਇਸ ਮੋਰਚੇ ਨੂੰ ਫਤਿਹ ਕਰਕੇ ਮਰਦਾ ਚੰਗੀ ਗੱਲ ਸੀ ਅਦ ਵਿਚਾਲੇ ਛੱਡ ਕੇ ਜਾਣ ਜਾ ਰਹੀ ਹੈ ਇਸ ਲਈ ਮਰਨ ਤੋਂ ਬਾਅਦ ਸ਼ਹੀਦ ਸੱਚਖੰਡ ਵਾਸੀ ਸਰਗਵਾਸੀ ਕਹਿਣ ਦਾ ਕੋਈ ਫਾਇਦਾ ਨਹੀਂ ਆਓ ਜਿਉਂਦੇ ਜੀ ਯਤਨ ਕਰੀਏ ਆਪਾਂ ਸਿਰ ਜੋੜੀਏ